ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ Mehraj Rasoi channel ਤੇ। ਅੱਜ ਆਪਾਂ ਬਣਾਇਆ ਜੀ ਪਤੀਸਾ ਤੇ ਦੇਖੋ ਕਿੰਨਾ ਵਧੀਆ ਬਣ ਕੇ ਤਿਆਰ ਹੋਇਆ ਘਰੇ, ਤੇ ਬਿਲਕੁਲ ਉਦਾਂ ਦਾ ਜਿੱਦਾਂ ਦਾ ਆਪਾਂ ਹੋਟਲ ਤੋਂ ਲਿਆਉਂਦੇ ਹੁੰਦੇ ਆ। ਤੇ ਜੇ ਤੁਸੀਂ ਵੀ ਬਣਾਉਣਾ ਚਾਹੁੰਦੇ ਆ ਤਾਂ ਵੀਡੀਓ ਦੇ ਐਂਡ ਤੱਕ ਬਣੇ ਰਹੋ ਜੀ। ਆਜੋ ਦਿਖਾਉਂਦੇ ਆ ਤੁਹਾਨੂੰ ਵੀ ਕਿਵੇਂ ਬਣਾਇਆ ਆਪਾਂ। ਇਹਦੇ ਵਾਸਤੇ ਆਪਾਂ ਇੱਕ ਕੌਲੀ ਵੇਸਣ ਲਈ ਹੈ ਜੀ, ਇੱਕ ਕੌਲੀ ਲਈ ਹੈ ਘਿਓ ਦੀ, ਵੇਸਣ ਦੇ ਬਰਾਬਰ ਦਾ ਘਿਓ ਲਿਆ ਆਪਾਂ, ਤੇ ਇੱਕ ਕੌਲੀ ਵੀ ਬਰਾਬਰ ਦੀ ਲਈ ਹੈ ਖੰਡ, ਤੇ ਥੋੜ੍ਹਾ ਜਿਹਾ ਮੈਦਾ ਲਿਆ ਆਪਾਂ ਇੰਨਾ ਕੁ। ਤੇ ਕੁਛ ਆਪਾਂ ਇਹ ਇਲਾਇਚੀਆਂ ਦੇ ਬੀਜ ਆ ਜਿਹੜੇ ਕੱਢ ਲਏ ਆ, ਤੇ ਬਦਾਮ ਆ ਜਿਹੜੇ, ਇਹਨਾਂ ਨੂੰ ਆਪਾਂ ਦੋ ਦੋ ਫਾੜ ਕਰਕੇ ਰੱਖ ਲਿਆ। ਤੇ ਇਹ ਘਿਓ ਆ ਜਿਹੜਾ ਆਪਾਂ ਕੜਾਹੀ ਦੇ ਵਿੱਚ ਪਾ ਲਿਆ। ਤੇ ਹੁਣ ਵੇਸਣ ਤੇ ਮੈਦਾ ਜਿਹੜਾ ਉਹ ਆਪਾਂ ਭੁੰਨ ਲੈਣਾ ਵਿੱਚ ਪਾ ਕੇ ਇਹਦੇ ਘਿਓ ਦੇ ਚੰਗੀ ਤਰ੍ਹਾਂ। ਇਸ ਤਰ੍ਹਾਂ ਹਿਲਾਈ ਜਾਣਾ ਇਹਨੂੰ, ਭੁੰਨੀ ਜਾਣਾ, ਸਿਮ 'ਤੇ ਭੁੰਨਣਾ ਇਹਨੂੰ ਚੰਗੀ ਤਰ੍ਹਾਂ ਤਾਂ ਕਿ ਜਿਹੜਾ ਕੱਚਾਪਨ ਇਹਦਾ ਦੂਰ ਹੋ ਜੇ। ਤੇ ਦੇਖੋ ਜੀ, ਭੁੱਜ ਗਿਆ, ਕਲਰ ਆ ਜਿਹੜਾ ਚੇਂਜ ਹੋ ਗਿਆ ਵੇਸਣ ਦਾ ਤੇ ਘਿਓ ਛੱਡ ਗਿਆ ਵੇਸਣ। ਤੇ ਹੁਣ ਆਪਾਂ ਖੰਡ ਪਾ ਲਈ ਹੈ ਚਾਸ ਬਣਾਉਣ ਵਾਸਤੇ, ਤੇ ਖੰਡ ਨਾਲੋਂ ਅੱਧਾ ਪਾ ਲਿਆ ਪਾਣੀ, ਤੇ ਥੋੜ੍ਹਾ ਜਿਹਾ ਚਿਰ ਇਹਨੂੰ ਹਿਲਾਉਣਾ ਨਹੀਂ ਆਪਾਂ। ਤੇ ਦੇਖੋ ਖੰਡ ਆ ਜਿਹੜੀ ਘੁਲ ਗਈ ਹੈ, ਤੇ ਹੁਣ ਇਹਦਾ ਕਾਰਮਲਾਈਜ਼ ਬਣਾ ਲੈਣਾ ਜੀ ਆਪਾਂ। ਆਹ ਦੇਖੋ ਬਣ ਕੇ ਤਿਆਰ ਹੈ, ਕਲਰ ਆ ਜਿਹੜਾ ਚੇਂਜ ਹੋ ਗਿਆ ਖੰਡ ਦਾ। ਤੇ ਹੁਣ ਆਪਣੇ ਕੋਲ ਨੌਨ ਸਟਿਕ ਭਾਂਡਾ ਨਹੀਂ ਸੀਗਾ ਤੇ ਆਪਾਂ ਆਹ ਪੱਥਰ ਲੈ ਲਿਆ, ਇਹਦੇ ਉੱਪਰ ਲਾ ਲਿਆ ਜੀ ਘਿਓ, ਇਹਨੂੰ ਸਾਫ਼ ਕਰ ਲਿਆ ਸੀ ਆਪਾਂ ਪਹਿਲਾਂ। ਇਹ ਸੈਲਫ ਵਾਲਾ ਪੱਥਰ ਹੀ ਹੈ, ਸੈਲਫ ਵਾਲੇ ਪੀਸ ਬਚਿਆ ਹੋਇਆ। ਤੇ ਲੋ ਜੀ, ਇਹ ਥੋੜ੍ਹਾ ਜਿਹਾ ਠੰਡਾ ਕਰਨਾ ਆਪਾਂ, ਜ਼ਿਆਦਾ ਨਹੀਂ। ਇਸ ਤਰ੍ਹਾਂ ਹੀ ਤੁਸੀਂ ਕੋਈ ਤਿੱਖੀ ਚੀਜ਼ ਲੈ ਲਿਓ, ਖੁਰਚਣਾ ਵਗੈਰਾ, ਤੇ ਇਹਦੇ ਨਾਲ ਹੁਣ ਆਪਾਂ ਇਹਨੂੰ ਇਕੱਠਾ ਕਰ ਲੈਣਾ ਇਸ ਤਰ੍ਹਾਂ ਦੇਖੋ, ਤੇ ਖਿੱਚ ਖਿੱਚ ਕੇ ਇਹਦੀਆਂ ਤਾਰਾਂ ਜਿਹੀਆਂ ਬਣਾ ਲੈਣੀਆਂ ਪਤੀਸੇ ਜਿਵੇਂ ਹੁੰਦੀਆਂ ਨੇ। ਆਹ ਦੇਖੋ ਇਸ ਤਰ੍ਹਾਂ ਕਲਰ ਆ ਜਿਹੜਾ ਇਹ 'ਚ ਵਾਈਟ ਆਉਣ ਲੱਗ ਜੂਗਾ, ਫਿਰ ਆਪਾਂ ਵੇਸਣ ਦੇ ਵਿੱਚ ਪਾਵਾਂਗੇ ਇਹਨੂੰ। ਪਤੀਸਾ ਜਿਹੜਾ ਬਿਲਕੁਲ ਵਧੀਆ ਬਣ ਕੇ ਤਿਆਰ ਹੋਊਗਾ, ਜਿੱਦਾਂ ਦਾ ਆਪਾਂ ਹੋਟਲ ਤੋਂ ਲਿਆਉਂਦੇ ਉੱਦਾਂ ਦਾ ਹੀ। ਆਹ ਦੇਖੋ ਇਸ ਤਰ੍ਹਾਂ ਇਹਦੀਆਂ ਤਾਰਾਂ ਖਿੱਚ ਖਿੱਚ ਕੇ ਆਪਾਂ ਬਣਾਈ ਜਾਣੀਆਂ ਤੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦਾ ਇਸ ਤਰ੍ਹਾਂ। ਤੇ ਲਓ ਜੀ, ਹੁਣ ਇੱਧਰ ਆਪਾਂ ਵੇਸਣ ਦੇ ਵਿੱਚ ਪਾ ਦਿੰਦੇ ਹਾਂ। ਵੇਸਣ ਥੋੜ੍ਹਾ ਜਿਹਾ ਗਰਮ ਹੈ, ਜ਼ਿਆਦਾ ਠੰਡੇ ਦੇ ਵਿੱਚ ਨਹੀਂ ਪਾਉਣਾ ਹੈਗਾ, ਤੇ ਜੇ ਠਰ ਵੀ ਜਾਵੇ ਤਾਂ ਥੋੜ੍ਹਾ ਜਿਹਾ ਤੁਸੀਂ ਗਰਮ ਕਰ ਲਿਓ ਦੁਬਾਰਾ ਤੋਂ। ਤੇ ਆਹ ਦੇਖੋ ਕਿੰਨੇ ਸੋਹਣੇ ਧਾਗੇ ਆ ਜਿਹੜੇ ਬਣ ਰਹੇ ਇਹਦੇ ਵਿੱਚੋਂ, ਜਿੱਦਾਂ ਦੇ ਹੁੰਦੇ ਆ ਪਤੀਸੇ ਦੇ ਵਿੱਚ। ਹੁਣ ਆਪਾਂ ਦੋ ਕਾਂਟੇ ਲੈ ਲਏ, ਇਹਨਾਂ ਨੂੰ ਵੀ ਲਾ ਲਿਆ ਜੀ ਘਿਓ ਥੋੜ੍ਹਾ ਜਿਹਾ ਤਾਂ ਕਿ ਚਿਪਕੇ ਨਾ ਇਹਦੇ ਨਾਲ ਖੰਡ। ਤੇ ਇਸ ਤਰ੍ਹਾਂ ਆਪਾਂ ਖਿੱਚ ਖਿੱਚ ਕੇ ਇਹਦੇ ਵਿੱਚ ਵੇਸਣ ਆ ਜਿਹੜਾ ਮਿਲਾ ਦੇਣਾ। ਆਹ ਦੇਖੋ ਇੱਦਾਂ ਥੋੜ੍ਹਾ ਜਿਹਾ ਕਾਹਲੀ ਦਾ ਕੰਮ ਹੁੰਦਾ ਇਹ, ਜਲਦੀ ਜਲਦੀ ਹੱਥ ਮਾਰੀ ਜਾਣੇ ਆ ਕਿਉਂਕਿ ਠੰਡਾ ਹੋਈ ਜਾਣਾ, ਇਹਨੇ ਨਾਲ ਦੀ ਨਾਲ ਆਕੜੀ ਜਾਣਾ। ਤੇ ਦੇਖੋ ਪਤੀਸਾ ਜਿਹੜਾ ਆਪਣਾ ਬਣ ਰਿਹਾ ਕਿੰਨਾ ਵਧੀਆ। ਤੁਸੀਂ ਵੀ ਇਸ ਤਰ੍ਹਾਂ ਘਰੇ ਬਣਾ ਕੇ ਤਿਆਰ ਕਰ ਸਕਦੇ ਹੋ। ਜਲਦੀ ਜਲਦੀ ਇੱਦਾਂ ਆਪਾਂ ਖਿੱਚੀ ਜਾਣਾ ਇਹਨੂੰ।
ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਆ ਕਰੋ ਜੀ। ਵੀਡੀਓ ਵਧੀਆ ਲੱਗਦੀ ਹੁੰਦੀ ਆ, ਲਾਈਕ ਸ਼ੇਅਰ ਕਰ ਦਿਆ ਕਰੋ। Mehraj Rasoi channel ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਜੇ ਫੇਸਬੁੱਕ ਤੇ ਦੇਖਦੇ ਹੁੰਦੇ ਤਾਂ ਪੇਜ ਨੂੰ ਫੋਲੋ ਕਰ ਲਿਆ ਕਰੋ। ਕਈ ਵਾਰ ਵੀਡੀਓ ਨਹੀਂ ਵਧੀਆ ਲੱਗਦੀ, ਤੁਸੀਂ ਡਿਸਲਾਈਕ ਵੀ ਕਰ ਸਕਦੇ ਹੋ, ਪਰ ਕਰਕੇ ਜ਼ਰੂਰ ਜਾਇਆ ਕਰੋ ਜੀ। ਵੀਡੀਓ ਦੇਖ ਕੇ ਉੱਦਾਂ ਹੀ ਨਾ ਛੱਡ ਕੇ ਜਾਇਆ ਕਰੋ, ਛੋਟਾ ਜਿਹਾ ਕਮੈਂਟ ਵੀ ਕਰ ਜਾਇਆ ਕਰੋ, ਕਿਉਂਕਿ ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ, ਥੋੜ੍ਹਾ ਜਿਹਾ ਹੱਥ ਹੀ ਮਾਰਨਾ ਹੁੰਦਾ ਤੇ ਵੀਡੀਓ ਬਣਾਉਣ 'ਤੇ ਬਹੁਤ ਟਾਈਮ ਲੱਗ ਜਾਂਦਾ। ਤੇ ਕਮੈਂਟ ਵੀ ਛੋਟਾ ਜਿਹਾ ਪੰਜਾਬੀ 'ਚ ਜ਼ਰੂਰ ਕਰ ਜਾਇਆ ਕਰੋ। ਤੇ ਲਓ ਜੀ, ਹੁਣ ਆਪਾਂ ਇਹ ਖਿੱਚ ਲਿਆ ਚੰਗੀ ਤਰ੍ਹਾਂ, ਧਾਗੇ ਇਹਦੇ ਵਿੱਚ ਬਣ ਗਏ ਆ ਜਿੱਦਾਂ ਦੇ ਪਤੀਸੇ ਦੇ ਵਿੱਚ ਹੁੰਦੇ ਆ। ਤੇ ਹਜੇ ਥੋੜ੍ਹਾ ਗਰਮ ਹੀ ਹੈ ਇਹ, ਬਸ ਹੁਣ ਆਪਾਂ ਗਰਮ ਗਰਮ ਚੱਕ ਕੇ ਤੇ ਇੱਧਰ ਪੱਥਰ ਦੇ ਉੱਪਰ ਰੱਖ ਲੈਣਾ ਇਹਨੂੰ ਤੇ ਇੱਦਾਂ ਸੈੱਟ ਕਰ ਦੇਣਾ ਇਹਨੂੰ ਇਸ ਤਰ੍ਹਾਂ। ਤੇ ਫਿਰ ਆਪਾਂ ਪੀਸ ਆ ਜਿਹੜੇ ਇਹਦੇ ਕੱਟ ਲੈਣੇ ਆ, ਇਸ ਤਰ੍ਹਾਂ ਇਹਨੂੰ ਸੈੱਟ ਕਰ ਦੇਣਾ ਚੰਗੀ ਤਰ੍ਹਾਂ ਉੱਪਰੋਂ ਦਬਾ ਦਬਾ ਕੇ। ਤੇ ਹੁਣ ਆਪਾਂ ਉੱਪਰ ਲਾ ਦਿਆਂਗੇ ਜੀ ਇਹਦੇ ਬਦਾਮ ਤੇ ਇਲਾਇਚੀ ਦੇ ਬੀਜ ਜਿਹੜੇ ਆਪਾਂ ਰੱਖੇ ਸੀਗੇ ਕੱਢ ਕੇ। ਤੇ ਜ਼ਿਆਦਾਤਰ ਬਦਾਮ ਤੇ ਇਲਾਇਚੀ ਦੇ ਬੀਜ ਲਾਏ ਹੁੰਦੇ ਆ ਇਹਦੇ ਉੱਪਰ, ਵੱਡੀ ਇਲਾਇਚੀ ਦੇ ਬੀਜ ਹੁੰਦੇ ਆ। ਤੇ ਲੋ ਜੀ, ਬਦਾਮ ਲਾ ਦਿੰਦੇ ਆ। ਜਿਸ ਹਿਸਾਬ ਨਾਲ ਆਪਾਂ ਪੀਸ ਕੱਟਣੇ ਆ, ਉਸ ਹਿਸਾਬ ਨਾਲ ਬਦਾਮ ਆ ਜਿਹੜੇ ਰੱਖ ਦੇਣੇ ਆਪਾਂ ਵਿਰਲੇ ਵਿਰਲੇ। ਤੇ ਫਿਰ ਆਪਾਂ ਰੱਖ ਦਿਆਂਗੇ ਜੀ ਉੱਪਰ ਇਲਾਇਚੀ ਦੇ ਬੀਜ। ਤੇ ਦੇਖੋ ਕਿੰਨਾ ਵਧੀਆ ਪਤੀਸਾ ਜਿਹੜਾ ਬਣ ਗਿਆ ਆਪਣਾ ਘਰੇ ਹੀ। ਤੁਸੀਂ ਵੀ ਇਸ ਤਰ੍ਹਾਂ ਬਣਾ ਸਕਦੇ ਹੋ ਜੀ। ਹੁਣ ਤਿਉਹਾਰ ਆਉਣ ਵਾਲੇ ਆ, ਦੇਖੋ ਦੀਵਾਲੀ, ਦੁਸਹਿਰਾ, ਵਰਤ, ਕਿੰਨੇ ਬਸ ਹੁਣ ਤਿਉਹਾਰ ਹੀ ਤਿਉਹਾਰ ਆਈ ਜਾਣੇ ਆ ਤੇ ਮਠਿਆਈਆਂ ਜਿਹੜੀਆਂ ਚੱਲੀ ਜਾਣੀਆਂ ਨੇ ਘਰਾਂ ਦੇ ਵਿੱਚ। ਤੇ ਬਾਹਰੋਂ ਲਿਆਉਣ ਨਾਲੋਂ ਇਸ ਤਰ੍ਹਾਂ ਤੁਸੀਂ ਘਰੇ ਹੀ ਬਣਾ ਸਕਦੇ ਹੋ। ਲਓ ਜੀ, ਪੀਸ ਆਪਾਂ ਕੱਟ ਲਏ ਆ। ਥੋੜ੍ਹਾ ਜਿਹਾ ਮੈਥੋਂ ਵੀਡੀਓ ਸਕਿਪ ਹੋ ਗਿਆ, ਕੈਮਰਾ ਮੇਰਾ ਬੰਦ ਹੋ ਗਿਆ ਸੀ, ਪਤਾ ਨਹੀਂ ਲੱਗਿਆ ਮੈਨੂੰ। ਪੀਸ ਮੈਂ ਕੱਟ ਲਏ ਸੀਗੇ ਤੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੋ ਗਏ, ਠੰਡੇ ਹੋ ਗਏ ਬਿਲਕੁਲ। ਤੇ ਹੁਣ ਆਪਾਂ ਜਮਾਂ ਉੱਦਾਂ ਦੀ ਫੀਲਿੰਗ ਲਵਾਂਗੇ ਜਿੱਦਾਂ ਦੀ ਆਪਾਂ ਹੋਟਲ 'ਚੋਂ ਲਿਆਉਂਦੇ ਹਾਂ ਪਤੀਸਾ। ਤੇ ਡੱਬਾ ਆਪਾਂ ਲੈ ਲਿਆ ਜੀ, ਹੁਣ ਇਹਦੇ ਵਿੱਚ ਆਪਾਂ ਸੈੱਟ ਕਰ ਦਿਆਂਗੇ ਤਾਂ ਕਿ ਸਾਰੇ ਪਰਿਵਾਰ ਨੂੰ ਇੱਦਾਂ ਲੱਗੇ ਆਪਾਂ ਹੋਟਲ ਤੋਂ ਹੀ ਲਿਆਂਦਾ ਪਤੀਸਾ। ਤੇ ਬਣਿਆ ਵੀ ਬਿਲਕੁਲ ਉੱਦਾਂ ਦਾ ਹੀ ਆ, ਟੇਸਟ ਵੀ ਇਹਦਾ ਉੱਦਾਂ ਦਾ ਹੀ ਆ। ਦੇਖੋ ਕਿੰਨਾ ਵਧੀਆ, ਨੇੜੇ ਤੋਂ ਕਿੰਨਾ ਸੋਹਣਾ ਕਲਰ ਆਇਆ। ਤੇ ਹੁਣ ਆਪਾਂ ਹੋਟਲ ਵਾਲੇ ਡੱਬੇ ਦੇ ਵਿੱਚ ਪਾ ਲਿਆ ਜੀ, ਪੈਕ ਕਰ ਲਿਆ। ਤੇ ਹੁਣ ਜਮਾਂ ਆਪਾਂ ਨੂੰ ਐਂ ਲੱਗ ਰਿਹਾ ਵੀ ਆਪਾਂ ਉੱਥੋਂ ਹੀ ਲਿਆਂਦਾ, ਤਾਜ਼ੀ ਪੈਸੇ ਲਾ ਕੇ ਆਂਦੇ ਇਹਦੇ 'ਤੇ। ਤੇ ਬਸ ਇੰਨਾ ਕੁ ਫਰਕ ਹੁੰਦਾ ਜਿਹੜੀ ਘਰੇ ਬਣਾਉਂਦੇ ਆਪਾਂ ਚੀਜ਼ ਤੇ ਉੱਥੋਂ ਲਿਆਉਂਦੇ ਹਾਂ, ਉੱਥੇ ਬਸ ਤਾਜ਼ੇ ਪੈਸੇ ਲੱਗੇ ਹੁੰਦੇ ਆ ਹੈ ਨਾ, ਤੇ ਉਹ ਵੱਧ ਸਵਾਦ ਲੱਗਦੀ ਆ।